ਅੰਮ੍ਰਿਤਪਾਲ ਸਿੰਘ ਬੱਬੂ। ਤੇ ਪੋਸਟਰ ਤੁਸੀਂ ਪੜ੍ਹ ਹੀ ਲਿਆ ਹੋਣਾ ਬਾਈ ਜੀ, Baba Tractor sale purchase ਵਾਲਿਆਂ ਦੇ ਬਾਈ ਕੋਲੇ ਖੜੇ ਆ, ਜੱਗੀ ਬਾਈ ਕੋਲੇ। ਤੇ ਅੱਜ ਤੁਹਾਨੂੰ ਝੋਟੇ ਟਰੈਕਟਰ ਦਿਖਾਵਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ, ਤੇ ਕੰਡੀਸ਼ਨ ਦੇ ਪੂਰੇ ਓਕੇ ਹੋਣਗੇ। ਤੇ ਜੇ ਕਿਸੇ ਨੇ ਬਾਈ ਜੀ ਲੋਨ ਕਰਵਾਉਣਾ, ਕਿਰਾਏ ਤੇ ਟਰੈਕਟਰ ਲੈਣਾ, ਬਾਈ ਕੋਲੇ ਸਾਰੀਆਂ ਸੁਵਿਧਾ ਨੇ। ਤੇ ਆਜੋ ਬਾਈ ਨਾਲ ਹੁਣ ਆਪਕੇ ਗੱਲ ਕਰ ਦਿਆਂਗੇ। ਠੀਕ ਆ ਬਾਈ ਜੀ,
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਈ?
ਹਾਂਜੀ ਹਾਂ, ਵਧੀਆ ਜੀ, ਬਹੁਤ ਕਿਰਪਾ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਸਾਡੇ ਚੈਨਲ ਤੇ।
ਨਹੀਂ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਜੀ। ਤੇ ਬਾਈ ਜੀ ਆਪਾਂ ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਆਪਣਾ ਇਹ ਪਿੰਡ ਬਹੁਤ ਪ੍ਰਸਿੱਧ ਹੈਗਾ, ਪਿੰਡ ਹੰਡਿਆਇਆ ਜੀ, ਬਰਨਾਲੇ ਤੋਂ ਸਿਰਫ ਚਾਰ ਤੋਂ ਪੰਜ ਕਿਲੋਮੀਟਰ ਦੇ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੱਡਾ ਰੋਡ ਜਾਂਦਾ ਜੀ ਆਪਣਾ ਬਠਿੰਡਾ ਤੋਂ ਸੰਗਰੂਰ, ਪਟਿਆਲਾ, ਚੰਡੀਗੜ੍ਹ, ਉਸ ਰੋਡ ਤੋਂ ਤਕਰੀਬਨ ਇਹ ਮੰਨੋ ਵੀ ਇੱਕ ਕਿਲੋਮੀਟਰ ਪਿੱਛੇ ਹਟਵਾਂ ਜੀ।
ਹਾਂਜੀ। ਠੀਕ ਹੈ ਜੀ।
ਜਿਹੜਾ ਆਪਣੇ ਨੇੜੇ ਮਸ਼ਹੂਰ ਚੌਂਕ ਹੈ ਜੀ, ਉਹ ਸਟੈਂਡ, ਹਾਂਜੀ, ਜਿੱਥੇ ਅੜੀਸਰ ਵਾਲੀਆਂ ਸੰਗਤਾਂ ਉਤਰਦੀਆਂ ਨੇ, ਉਹ ਸਟੈਂਡਰਡ ਚੌਂਕ ਵੀ ਕਹਿ ਦਿੰਦੇ ਆ ਜੀ ਉਹਨੂੰ, ਹੰਡਿਆਇਆ ਚੌਂਕ barnala ਵੀ ਕਹਿ ਦਿੰਦੇ ਆ ਜੀ।
ਠੀਕ ਹੈ ਜੀ। ਅੜੀਸਰ, ਜਿੱਥੇ ਅੜੀਸਰ ਵਾਲੀਆਂ ਸਵਾਰੀਆਂ ਉਤਰਦੀਆਂ ਨੇ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਨਾਲ ਹੀ ਆਪਣੇ ਰੇਲਵੇ ਸਟੇਸ਼ਨ ਆ ਜਾਂਦਾ ਜੀ, ਇਹ ਵੀ ਬਹੁਤ ਵੱਡਾ ਰੇਲਵੇ ਸਟੇਸ਼ਨ ਹੈ ਜੀ ਇੱਥੇ ਹੰਡਿਆਏ ਦਾ, ਤੇ ਬਹੁਤ ਪ੍ਰਸਿੱਧ ਨਾਮ ਹੈ ਜੀ ਹੰਡਿਆਏ ਪਿੰਡ ਦਾ ਸਾਡੇ ਦਾ।
ਠੀਕ ਹੈ ਜੀ। ਠੀਕ
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨ ਪਏ ਹੋਏ ਨੇ ਜੀ ਇੱਥੇ, ਇਤਿਹਾਸਕ ਗੁਰੂ ਘਰ ਨੇ, ਉਹਨਾਂ ਵਿੱਚੋਂ ਇੱਕ ਅੜੀਸਰ ਸਾਹਿਬ ਜਿਹੜਾ ਪ੍ਰਸਿੱਧ ਧਾਮ ਹੈਗਾ, ਉਹ ਇੱਥੇ ਸਾਡੇ ਹੰਡਿਆਏ ਕਸਬੇ ਦੇ ਵਿੱਚ ਹੈ।
ਠੀਕ ਹੈ।
ਮੋਗਾ ਰੋਡ ਵੀ ਆਪਣੇ ਤੋਂ ਸਿਰਫ ਇੱਕ ਕਿਲੋਮੀਟਰ ਦੇ ਹੈ।
ਠੀਕ ਹੈ ਜੀ। ਸਹੀ ਬਾਈ ਜੀ ਲੋਕੇਸ਼ਨ ਪੁੱਛਣ ਦਾ ਇਹ ਮਤਲਬ ਹੈ, ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਨੇ ਵੀ ਬਾਈ ਜੀ ਸਹੀ ਲੋਕੇਸ਼ਨ ਜ਼ਰੂਰ ਦੱਸਿਆ ਕਰੋ। ਸਹੀ ਲੋਕੇਸ਼ਨ ਹੈ ਕਿ ਬਾਈ ਦੀ barnala ਨੇੜੇ ਹੰਡਿਆਇਆ ਪਿੰਡ। ਠੀਕ ਹੈ ਜੀ। ਤੇ ਜਿਵੇਂ ਮੈਂ ਬਾਈ ਜੀ ਸਹੀ ਕਿਹਾ, ਆਪਣੇ ਕੋਲੇ ਸਾਰੀਆਂ ਸੁਵਿਧਾ ਹੁੰਦੀਆਂ ਨੇਗੀਆਂ, ਜਿਵੇਂ ਲੋਨ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਰੈਕਟਰ ਕਟਵਾਉਣਾ ਲਾ ਲਓ।
ਦੇਖੋ ਜੀ, ਅਸੀਂ ਕੋਈ ਵੀ ਟਰੈਕਟਰ ਜਿਹੜਾ ਵਿੱਚ ਕੱਟਾਂਗੇ, ਅਸੀਂ ਉਹਦੇ ਤੇ ਰੇਟ ਲਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਗੱਲ ਕਹਾਂਗੇ ਵੀ ਸਾਡਾ ਟਰੈਕਟਰ ਵੀ ਲੈ ਜਾਓ ਬਿਆਨਾ ਦੇ ਕੇ, ਆਪਦਾ ਟਰੈਕਟਰ ਵੀ ਆਪਦੇ ਘਰੇ ਰੱਖੋ, ਠੀਕ ਹੈ ਨਾ।
ਠੀਕ ਹੈ। ਠੀਕ ਹੈ ਜੀ। ਜੇ ਸੌ ਤੋਂ ਵੱਧ ਰੇਟ ਮਿਲਦਾ।
ਦਸ ਦਿਨ ਦਸ ਦਿਨ ਮੰਨ ਲਓ ਅਸੀਂ ਕੋਈ ਵੀ ਟਰੈਕਟਰ ਚਾਰ ਲੱਖ ਦਾ ਕੱਟ ਰਹੇ ਹਾਂ, ਜੇ ਉਹਨਾਂ ਨੂੰ ਐਂ ਲੱਗ ਰਿਹਾ ਤੁਹਾਡਾ ਟਰੈਕਟਰ ਵੀ ਸਾਡਾ ਚਾਰ ਲੱਖ ਤੋਂ ਵੱਧ ਹੈ, ਦਸ ਦਾ, ਪੰਦਰਾਂ ਦਾ, ਠੀਕ ਹੈ ਨਾ, ਤੁਸੀਂ ਉਹਨੂੰ ਦਸ ਦਿਨ ਹੋਰ ਵੇਖੋ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਜੇ ਤੁਹਾਡਾ ਉਦੋਂ ਪਲੱਸ ਨਹੀਂ ਵਿਕ ਰਿਹਾ ਤਾਂ ਉਦੋਂ ਘਟਣ ਦੀ ਸਾਡੀ ਜ਼ਿੰਮੇਵਾਰੀ ਹੋਊ। ਜਿੰਨਾ ਅਸੀਂ ਰੇਟ ਲਾਵਾਂਗੇ ਉਨੇ ਦਾ ਅਸੀਂ ਉਹਨੂੰ ਵਿੱਚ ਐਡਜਸਟ ਕਰਾਂਗੇ ਕਰਾਂਗੇ, ਜਿੰਨਾ ਵੀ ਅਸੀਂ ਟਰੈਕਟਰ ਤੇ ਰੇਟ ਲਾ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਵੱਧ ਵਿਕੂਗਾ ਤਾਂ ਗਾਹਕ ਦਾ ਹੋਊਗਾ, ਘੱਟ ਵਿਕੂਗਾ ਤਾਂ ਸਾਡਾ ਹੋਊ।
ਠੀਕ ਹੈ ਜੀ। ਘੱਟ ਵੀ ਬਹੁਤਾ ਤੁਹਾਡਾ ਹੋਊਗਾ। ਇਹ ਤੋਂ ਬਾਅਦ ਤੇ ਕਾਗਜ਼ ਪੱਤਰਾਂ ਦੀ ਬਾਈ ਜੀ?
ਹਾਂਜੀ ਹਾਂ। ਕਾਗਜ਼ ਪੱਤਰਾਂ ਦੀ ਸਾਡੀ ਜ਼ਿੰਮੇਵਾਰੀ ਅਗਲੇ ਦੇ ਨਾਂ ਹੋਣ ਤੱਕ ਦੀ ਹੋਊਗੀ ਜੀ।
ਠੀਕ ਹੈ ਜੀ।
ਜਿਹੜੇ ਟਰੈਕਟਰ ਲੋਨ ਤੇ ਹੁੰਦੇ ਹੈਗੇ, ਉਹ ਸਾਡੇ ਕੋਲੋਂ ਕਲੀਅਰ ਮਿਲਣਗੇ ਜੀ।
ਹਾਂਜੀ। ਠੀਕ ਹੈ ਜੀ।
ਉਹਦੇ ਪੈਂਤੀ ਨੰਬਰ ਫਾਰਮ ਅਸੀਂ ਨਾਲ ਦੇਵਾਂਗੇ ਤੇ ਆਧਾਰ ਕਾਰਡ ਦੇਵਾਂਗੇ, ਜੋ ਵੀ ਡਾਕੂਮੈਂਟ ਦੀ ਲੋੜ ਹੁੰਦੀ ਹੈ ਨਾਮ ਕਰਾਉਣ ਲਈ ਉਹ ਆਪਾਂ ਦੇਵਾਂਗੇ।
ਠੀਕ ਹੈ ਜੀ।
ਜਿਹੜਾ ਰਿਹਾ ਲੋਨ ਦੀ ਗੱਲ, ਸਾਡੇ ਟਰੈਕਟਰ ਦੇ ਉੱਤੇ ਹਰ ਇੱਕ ਦੇ ਉੱਪਰ ਲੋਨ ਹੋਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ, ਠੀਕ ਹੈ ਨਾ ਗੱਲ।
ਠੀਕ ਹੈ ਜੀ।
ਜਿਹੜੇ ਜਿਹੜੇ ਟਰੈਕਟਰ ਦੇ ਉੱਪਰ ਲੋਨ ਹੋ ਹੀ ਨਹੀਂ ਰਿਹਾ, ਉਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ। ਜਿਵੇਂ ਸਟੈਂਡਰਡ ਟਰੈਕਟਰ ਦੇ ਉੱਪਰ ਲੋਨ ਨਹੀਂ ਹੁੰਦਾ ਹੈਗਾ, ਠੀਕ ਹੈ ਨਾ ਗੱਲ, ਇਸ ਦੇ ਉੱਪਰ ਲੋਨ ਨਹੀਂ ਹੁੰਦਾ।
ਠੀਕ ਹੈ। ਠੀਕ ਹੈ ਜੀ।
ਜਿਹੜਿਆਂ ਦੇ ਇੱਕ ਕੰਪਨੀਆਂ ਲੋਨ ਹੀ ਨਹੀਂ ਕਰਦੀਆਂ, ਉਹ ਤਾਂ ਇੱਕ ਵੱਖਰੀ ਗੱਲ ਹੈ।
ਠੀਕ
ਅਦਰਵਾਈਜ਼ ਜਿਵੇਂ ਜੌਂਡੀਅਰ ਹੋ ਗਿਆ, ਸੋਨਾਲੀਕਾ ਹੋ ਗਿਆ, ਮਹਿੰਦਰਾ ਹੋ ਗਿਆ, ਇਹਨਾਂ ਤੇ ਲੋਨ ਹੁੰਦੇ ਆ, ਸਵਰਾਜ ਹੋ ਗਿਆ, ਇਹਨਾਂ ਜਿਹੜਿਆਂ ਤੇ ਹੁੰਦੇ ਆ ਉਹਨਾਂ ਦੇ ਸਾਡੇ ਟਰੈਕਟਰਾਂ ਤੇ ਲੋਨ ਹੋਵੇਗਾ, ਸਾਡੀ ਜ਼ਿੰਮੇਵਾਰੀ ਹੋਊ। ਅਗਲੇ ਦਾ ਸਿਬਲ ਸਹੀ ਹੋਣਾ ਚਾਹੀਦਾ।
ਬਾਕੀ ਬਾਈ ਜੀ ਇਦਾਂ ਹੁੰਦਾਗਾ, ਕਈ ਵੀਰ ਕਹਿ ਦਿੰਦੇ ਨੇ ਵੀਰੇ ਪੰਜ ਲੱਖ ਦਾ ਲੋਨ ਕਿਹਾ ਹੈਗਾ, ਤੁਸੀਂ ਮੰਨ ਕੇ ਲਓ ਛੇ ਲੱਖ ਰੁਪਏ ਦਾ ਟਰੈਕਟਰ ਹੈਗਾ, ਪੰਜ ਲੱਖ ਦਾ ਲੋਨ ਕਹਿਤਾ, ਠੀਕ ਹੈ। ਬਾਕੀ ਸੋ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ ਕਿਤੇ ਤੱਕ ਲੋਨ ਚੱਕਦਾ ਹੈਗਾ, ਵੱਧ ਵੀ ਚੱਕ ਸਕਦਾ, ਘੱਟ ਵੀ।
ਹਾਂਜੀ ਹਾਂ, ਸਾਡੇ ਟਰੈਕਟਰ ਤੇ ਲੋਨ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ,
ਹਾਂਜੀ ਹਾਂ, ਕਰਵਾ ਕੇ ਵੀ ਦੇਵਾਂਗੇ।
ਕਰਵਾ ਕੇ ਵੀ ਦੇਵਾਂਗੇ।
ਹਾਂਜੀ ਹਾਂ, ਜਿਹੜਾ ਸਾਡੇ ਏਰੀਏ 'ਚ ਪੈਂਦਾ ਉਹਨੂੰ ਕਰਵਾ ਕੇ ਵੀ ਦੇਵਾਂਗੇ। ਜਿਹੜਾ ਕੋਈ ਬਾਹਰਲੀ ਸਟੇਟ ਦਾ ਆਉਂਦਾ ਉਹ ਉਹਦੇ ਏਰੀਏ 'ਚ ਹੋਊਗਾ। ਜਿਹੜਾ ਸਾਥੋਂ ਜਿੰਨੇ ਏਰੀਏ 'ਚ ਸਾਡੇ 'ਚ ਹੁੰਦਾ ਅਸੀਂ ਕਰਵਾ ਕੇ ਦੇਵਾਂਗੇ, ਉਹ ਸਾਡੀ ਜ਼ਿੰਮੇਵਾਰੀ।
ਠੀਕ ਹੈ ਜੀ, ਆਧਾਰ ਕਾਰਡ ਲਿਆਓ ਤੇ ਬਾਕੀ ਫਾਈਲ ਖਰਚ ਲਿਓ, ਟਰੈਕਟਰ ਲੈ ਜਾਓ।
ਹਾਂਜੀ ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਹੁਣ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਹਾਂ ਬਾਈ ਜੀ, ਸਾਰੇ ਜਿੰਨੇ ਵੀ ਟਰੈਕਟਰ ਹੋਏ ਤੇ ਪੰਜਾਬ ਤੇ ਹਰਿਆਣਾ ਨੰਬਰ ਦੋਨੇ ਮਿਕਸ ਹੁੰਦੇ ਜਾਂ ਬਈ ਇੱਕ ਦੋ ਹੈ?
ਇਹ 'ਚ ਸਾਡੇ ਕੋਲੇ ਦੋ ਟਰੈਕਟਰ ਹਰਿਆਣਾ ਨੰਬਰ ਹੈਗੇ ਆ ਜੀ, ਅਸੀਂ ਲੈ ਲੈਂਦੇ ਆ ਜੀ।
ਠੀਕ ਹੈ, ਠੀਕ ਹੈ ਜੀ,
ਤਿੰਨ ਨੇ ਸਾਡੇ ਕੋਲੇ ਹਰਿਆਣਾ ਨੰਬਰ ਟਰੈਕਟਰ ਤੇ ਇੱਕ ਸਾਡੇ ਕੋਲੇ ਕੱਲ ਤੱਕ ਪਹੁੰਚ ਜੂਗਾ।
ਠੀਕ ਹੈ ਜੀ,
ਬਿਲਕੁਲ ਨਵਾਂ ਟਰੈਕਟਰ ਹੈ ਜੀ ਉਹ, ਪੰਜ ਸੌ ਘੰਟਾ ਚੱਲਿਆ ਹੋਇਆ, ਸਪੈਸ਼ਲ ਐਡੀਸ਼ਨਲ ਹੈ, ਟੌਪ ਮਾਡਲ ਹੈ, ਜੈਕ ਵਾਲੀ ਲਿਫਟ ਹੈ ਉਹਦੇ, ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਹੈ ਜੀ, ਜਿਹੜਾ ਅੱਜ ਬੰਦ ਹੋ ਚੁੱਕਿਆ, ਪਚਵੰਜਾ ਐਚ ਪੀ ਵਾਲਾ ਜੀ।
ਠੀਕ ਹੈ ਜੀ, ਠੀਕ। ਨਿਊ ਹਾਲੈਂਡ ਦਾ, ਨਿਊ ਹਾਲੈਂਡ।
ਹਾਂਜੀ ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਪਚਾਨਵੇਂ ਪੈਸੇ ਟਾਇਰ ਨੇ, ਹਰਿਆਣਾ ਨੰਬਰ ਹੈ ਜੀ ਉਹ।
ਠੀਕ
ਉਹਨੂੰ ਅਸੀਂ ਜਾਣੀ ਕਿ ਜਿਹੜਾ ਵੀ ਬੰਦਾ ਸਾਥੋਂ ਖਰੀਦੂਗਾ ਉਹਦੀ ਐਨ ਓ ਸੀ ਦਾ ਅਸੀਂ ਆਪੇ ਲਿਆ ਕੇ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ, ਵਧਾਈਆਂ ਤੇ ਚੱਲਿਆ ਹੋਇਆ ਜਿੰਨਾ ਕੁ ਆਪਾਂ ਕਹਿ ਦਈਏ।
ਬਸ ਜੀ ਬਸ, ਜਮਾ ਹਾਰ ਪਾ ਕੇ ਲੈ ਜਾਣਾ ਟਰੈਕਟਰ।
ਠੀਕ ਹੈ,
ਜਿੰਨੇ ਟਰੈਕਟਰ ਆਪਣੇ ਕੋਲ ਖੜੇ ਤਕਰੀਬਨ ਸਾਰੇ ਨਵੇਂ ਆ, ਪਰ ਉਹ ਇਦੋਂ ਵੀ ਨਵਾਂ ਹੈਗਾ ਟਰੈਕਟਰ, ਇਸ ਤੋਂ ਵੀ ਵੱਧ ਨਵਾਂ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ।
ਇਹ ਤੋਂ ਵੀ ਨਵਾਂ ਗਾ।
ਕਿਤੇ ਵੀ ਬੁਰਸ਼ ਲੱਗਿਆ ਹੋਵੇ ਉਹਦੀ ਸਾਡੀ ਜ਼ਿੰਮੇਵਾਰੀ।
ਠੀਕ ਹੈ, ਜਿਹੜਾ ਪੇਂਟ ਕੋਈ ਵੀ ਹੋਇਆ ਬਾਈ ਜੀ ਦੱਸ ਕੇ ਦਿਓਗੇ?
ਦੇਖੋ ਪਤਾ ਕੀ ਗੱਲ ਹੈ ਜੀ, ਪੇਂਟ ਦੀ ਗੱਲ ਇਹ ਹੁੰਦੀ ਹੈ, ਆਪਾਂ ਕਹਿ ਵਿੱਚ ਕਹਿ ਦਿੰਦੇ ਹੈਗੇ ਵੀ ਸਾਡੇ ਟਰੈਕਟਰ ਤੇ ਬੁਰਸ਼ ਨਹੀਂ ਲੱਗੇ, ਤਕਰੀਬਨ ਕਈ ਟਰੈਕਟਰਾਂ ਦੇ ਨਹੀਂ ਵੀ ਲੱਗਦਾ, ਮੈਂ ਇਹ ਗੱਲ ਨਹੀਂ ਕਹਿੰਦਾ, ਤਕਰੀਬਨ ਵਿੱਚ ਵਪਾਰੀ ਨਹੀਂ ਵੀ ਕਰਾਉਂਦੇ।
ਠੀਕ ਹੈ ਜੀ, ਠੀਕ ਹੈ ਜੀ,
ਪਰ ਦੇਖੋ ਸਾਡੀ ਜਿਹੜੀ ਗੱਲ ਹੈਗੀ, ਅਸੀਂ ਆਪ ਦੀ ਗੱਲ ਕਰ ਸਕਦੇ ਹਾਂ। ਮਾੜੀ ਮੋਟੀ ਜਿਵੇਂ ਲਿੰਕਾਂ ਲੁੰਕਾਂ ਦੀ ਅਸੀਂ ਟੱਚਿੰਗ ਫਚਿੰਗ ਕਿਸੇ ਨਾ ਕਿਸੇ ਦੀ ਕਰਾ ਦਿੰਦੇ ਹਾਂ, ਪਰ ਸਾਰਿਆਂ ਦੀ ਨਹੀਂ ਹੋਈ ਹੋਊਗੀ।
ਕਰਾ ਦੇਣਾ। ਠੀਕ ਹੈ ਜੀ,
ਠੀਕ ਹੈ ਨਾ ਗੱਲ, ਲਿੰਕਾਂ ਲੁੰਕਾਂ ਦੀ ਇਹ ਨਹੀਂ ਹੈਗਾ ਵੀ ਸਾਰੇ ਹੀ ਪੇਂਟ ਹੋਇਆ ਹੋਇਆ ਉਹ, ਉਸ ਗੱਲ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਵੀ ਸਾਰਾ, ਕਿਉਂਕਿ ਅਸੀਂ ਕਿਰਾਏ ਵਾਲਾ ਟਰੈਕਟਰ ਨਹੀਂ ਲੈਂਦੇ।
ਠੀਕ ਹੈ ਜੀ,
ਜਿਹੜਾ ਕਿਰਾਏ ਤੇ ਟਰੈਕਟਰ ਚੱਲਿਆ ਹੋਵੇ ਉਹ ਅਸੀਂ ਟਰੈਕਟਰ ਲੈਂਦੇ ਨਹੀਂ ਹੈਗੇ।
ਠੀਕ ਹੈ ਜੀ, ਘਰ ਦੀ ਖੇਤੀ ਵਾਲਾ ਟਰੈਕਟਰ।
ਹਾਂਜੀ ਹਾਂ, ਬਸ ਖੇਤੀ ਤੇ ਚੱਲਿਆ ਹੋਇਆ ਹੋਊਗਾ ਉਹ ਹੋਊਗਾ, ਕਾਗਜ਼ਾਂ ਦੀ ਸਾਡੀ ਜ਼ਿੰਮੇਵਾਰੀ ਹੋਊ। ਜੇ ਅਸੀਂ ਹਰਿਆਣਾ ਨੰਬਰ ਵੀ ਦੇਵਾਂਗੇ ਟਰੈਕਟਰ ਤਾਂ ਉਹਦੀ ਐਨ ਓ ਸੀ ਮਿਲੂ, ਉਹਦੇ ਵਿੱਚ ਇੱਕ ਬੈਨੀਫਿਟ ਮਿਲ ਜਾਂਦਾ ਗਾਹਕ ਨੂੰ।
ਠੀਕ ਹੈ ਜੀ,
ਜਿਹੜਾ ਆਪਾਂ ਪੰਜਾਬ ਨੰਬਰ ਟਰੈਕਟਰ ਸੇਲ ਕਰਦੇ ਹਾਂ ਉਹਦਾ ਤਾਂ ਉਹੀ ਨੰਬਰ ਰਹਿ ਜਾਂਦਾ, ਜਿਹੜਾ ਆਪਾਂ ਹਰਿਆਣਾ ਨੰਬਰ ਸੇਲ ਕਰਦੇ ਹਾਂ ਉਹਦਾ ਉੱਥੋਂ ਦਾ ਲੋਕਲ ਨੰਬਰ ਲੱਗ ਜਾਂਦਾ ਟਰੈਕਟਰ ਦੇ ਉੱਪਰ।
ਠੀਕ ਠੀਕ ਹੈ ਜੀ। ਤੇ ਲਓ ਬਾਈ ਜੀ, ਬਾਕੀ ਆਪਾਂ ਹੁਣ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਤੇ ਵੀਡੀਓ ਅੱਜ ਤੁਹਾਨੂੰ ਝੋਟੇ ਟਰੈਕਟਰ ਦਿਖਾਵਾਂਗੇ ਬਾਈ ਜੀ। ਲਓ ਬਾਈ ਜੀ, ਹੁਣ ਆਪਾਂ ਝੋਟੇ ਟਰੈਕਟਰ ਦਿਖਾਵਾਂਗੇ ਤੇ ਬਾਈਆਂ ਕੋਲੇ ਫੋਰ ਬਾਈ ਫੋਰ ਤੇ ਫੋਰ ਬਾਈ ਟੂ ਵੀ ਹੁੰਦੇ ਨੇਗੇ।
ਇੱਥੋਂ ਐਂ ਚੱਲਾਂ, ਇੱਥੋਂ ਸ਼ੁਰੂ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲਾਂ ਆਪਾਂ ਝੋਟੇ ਟਰੈਕਟਰ ਤੋਂ ਸ਼ੁਰੂ ਕਰਾਂਗੇ ਚੁਰੰਜਾ ਜ਼ੀਰੋ ਪੰਜ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪੂਰੀ ਕੋਕਾ ਪੀਸ ਆ ਗਈ। ਤੇ ਜੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ।
ਵੀਰ ਜੀ ਇਹਦੇ ਮੂਹਰਲੇ ਟਾਇਰ ਅੱਸੀ ਪੈਸੇ ਨੇ ਸਹੀ, ਅੱਸੀ ਤੋਂ ਪਚਾਸੀ ਪੈਸੇ। ਅਸੀਂ ਥੋੜਾ ਅਸੀਂ ਥੋੜਾ ਜਿਹਾ ਗਾਹਕ ਨੂੰ ਟਰੈਕਟਰ ਦੇ ਟਾਇਰ ਘੱਟ ਦੱਸ ਕੇ ਬੁਲਾਉਨੇ ਆ।
ਠੀਕ ਹੈ, ਦੱਸ ਦਿਆਂਗੇ। ਠੀਕ ਹੈ ਜੀ।
ਉਦੋਂ ਵੱਧ ਟਰੈਕਟਰ ਨਿਕਲੂਗਾ, ਉਦੋਂ ਵੱਧ ਹੀ ਟਾਇਰ ਨਿਕਲਣਗੇ।
ਠੀਕ ਹੈ ਜੀ।
ਮੂਹਰਲੇ ਟਾਇਰ ਦੇ ਪਚਾਸੀ ਪੈਸੇ ਆ ਜੀ, ਮਗਰਲੇ ਟਾਇਰ ਨੱਬੇ ਪੈਸੇ।
ਮਗਰਲੇ ਟਾਇਰ ਨੱਬੇ ਪੈਸੇ ਹੈਗੇ।
ਐਮ ਆਰ ਐਫ ਕੰਪਨੀ ਦੇ ਟਾਇਰ ਨੇ ਜੀ, ਚਾਰੇ ਟਾਇਰਾਂ ਦੀ ਨਾਲ ਦੀ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ।
ਠੀਕ, ਪੀਲੇ ਰਿਮ ਨੇਗੇ ਤੇ ਪੂਰੇ ਓਕੇ ਦੀ ਰਿਪੋਰਟ ਚ ਨੇਗੇ। ਤੇ ਟੱਚਿੰਗ ਫਚਿੰਗ ਦੀ ਬਾਈ ਜੀ?
ਮੈਂ ਨਾ ਕਿਤੇ ਵੀ ਨਹੀਂ ਇਹਦੇ ਜੀ ਟਚਿੰਗ ਫਿਚਿੰਗ ਸੀ।
ਠੀਕ ਹੈ ਜੀ, ਮੈਂ ਆਪਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ।
ਹਾਂ ਜੀ ਹਾਂ,
ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਮੀਟਰ ਕਿੰਨਾ ਕੁ ਚੱਲਿਆ ਹੋਊਗਾ?
ਤਕਰੀਬਨ ਇਹ ਜੀ ਜਿਹੜਾ ਏਜੰਸੀ ਰਿਕਾਰਡ ਹੈਗਾ, ਇਹ ਬਾਰਾਂ ਸੌ ਤੇ ਜਿਹੜੇ ਅਸੀਂ ਗਾਹਕ ਤੋਂ ਲਿਆ ਹੈਗਾ, ਬਾਰਾਂ ਸੌ ਤੇ ਉਹਨਾਂ ਨੇ ਕਿਹਾ ਵੀ ਇਹਦੀ ਸਰਵਿਸ ਹੋਈ ਵੀ ਹੈ ਏਜੰਸੀ ਰਿਕਾਰਡ, ਕਿਉਂਕਿ ਇਹਦਾ ਮੀਟਰ ਮੂਟਰ ਕੋਈ ਅੱਗੇ ਪਿੱਛੇ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਜਿਹੜਾ ਮੰਨ ਕੇ ਚੱਲੋ ਅੱਜ ਦੀ ਘੜੀ ਇਹ ਚੱਲਿਆ ਹੋਇਆ ਹੋਊ ਲਗਭਗ ਤੇਰਾਂ ਤੋਂ ਸਾਢੇ ਤੇਰਾਂ ਸੌ ਘੰਟਾ।
ਠੀਕ ਹੈ ਜੀ। ਤੇ ਬਾਕੀ ਲਿੰਕਾਂ ਵਗੈਰਾ ਦਿਖਾ ਦੇ ਬਾਈ ਜੀ, ਪੂਰੀਆਂ ਸਾਫ਼ ਪਈਆਂ ਨੇਗੀਆਂ। ਚਲੋ ਬਈ ਚੈੱਕ ਕਰ ਲਓ ਕੰਡੀਸ਼ਨ। ਤੇ ਜੇ ਆਪਾਂ ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਉਹ ਜਿਹੜੀ ਆਪਣੇ ਮਗਰਾਟਾਂ ਤੇ ਕਰੀ ਹੋਈ ਆ?
ਇਹਦੀ ਟੇਪ ਹਾਂਜੀ ਹਾਂ, ਉਹ ਤਾਂ ਵੈਸੇ ਕਰੀ ਵੀ ਹੈ, ਸ਼ੌਂਕ ਨੂੰ ਹੋਈ ਵੀ ਹੈ।
ਤੇ ਠੀਕ ਹੈ ਜੀ, ਸ਼ੌਂਕ ਨੂੰ ਕਰੀ ਹੋਈ ਹੈ ਬਾਈ ਜੀ।
ਹਾਂ ਜੀ ਹਾਂ, ਕੋਈ ਨਹੀਂ, ਅਗਲਾ ਪੱਟ ਕੇ ਦੇਖ ਸਕਦਾ ਜੀ।
ਬਾਕੀ ਤੁਸੀਂ ਟੇਪ ਦੇਖ ਸਕਦੇ। ਠੀਕ ਹੈ, ਸੌਦਾ ਹੋ ਗਿਆ ਬਾਈ, ਪੱਟ ਕੇ ਦੇਖ ਸਕਦਾ।
ਮੈਂ ਨਾ ਇਸ ਗੱਲ ਦੀ ਆਪਣੀ ਜ਼ਿੰਮੇਵਾਰੀ ਹੈ, ਜਿਹੜੀ ਇਹ ਟੇਪ ਹੈ ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ ਵੀਰੇ, ਰੰਗ ਓਰੀਜਨਲ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ ਇਹਦੇ ਤੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੇਅਰ ਪ੍ਰੋ ਆ ਗਿਆ ਜੀ, ਵੀਹ ਵੀਹ ਚੌਦਾਂ ਆ ਗਿਆ ਜੀ।
ਫੋਰ ਬਾਈ ਫੋਰ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਸੈਕਰੋਮਿਕਸ ਗੇਅਰ ਦੇ ਵਿੱਚ ਹੈ। ਜਿਹੜਾ ਇਹ ਗੇਅਰ ਹੈਗਾ ਕਲੱਚ ਦੱਬੇ ਤੋਂ ਬਿਨਾਂ ਪੈਂਦਾ ਇਹਦਾ।
ਠੀਕ, ਹਾਂਜੀ। ਕਲੱਚ ਨੱਪੇ ਤੋਂ ਬਿਨਾਂ ਵੀ ਮੰਨ ਕੇ ਮੂੰਹ ਨੂੰ ਕਹਦਾ ਮੂੰਹ ਨੂੰ ਚੱਲ ਸਕਦਾ।
ਹਾਂਜੀ ਹਾਂ, ਸੈਕ ਬਸ ਇਹਨੂੰ ਕੋਈ ਕਲੱਚ ਦੱਬਣ ਦੀ ਲੋੜ ਨਹੀਂ। ਇਹਦੇ ਵਿੱਚ ਵੱਡੀ ਫੈਸਿਲਿਟੀ ਇਹ ਹੈ, ਟੌਪ ਵਾਲਾ ਮਾਡਲ ਹੈ ਜੀ ਇਹ, ਫਸਟ ਓਨਰ ਹੈ ਜੀ ਇਹ, ਇੱਕੀ ਮਾਡਲ ਹੈ, ਬਾਈ ਦੀ ਆਰਸੀ ਆ, ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਜੀ ਸਾਢੇ ਬਾਰਾਂ ਲੱਖ ਰੁਪਏ, ਯਾਨੀ ਬਾਰਾਂ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ, ਮਾਨਤਾਨ ਹੋ ਜੂਗਾ।
ਬਾਕੀ ਮੌਕੇ ਤੇ ਜ਼ਰੂਰ ਹੋਊਗਾ।
ਠੀਕ ਹੈ ਜੀ। ਤੇ ਬਾਕੀ ਵੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਘੱਟ ਚੱਲੇ ਹੋਏ ਟਰੈਕਟਰ ਬਾਈਆਂ ਕੋਲੇ ਹੁੰਦੇ ਨੇਗੇ। ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਦਾ R X ਤੇ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ।
ਛੇਤੀ ਛੇਤੀ ਕਰੀ।
ਤੇ ਲਓ ਬਾਈ ਜੀ।
ਇਹ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਦੋ ਹਜ਼ਾਰ ਚੌਦਾਂ ਦਾ ਟੌਪ ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਜੀ ਇਹਦੇ ਤੇ ਮੂਹਰੇ ਮਗਰਾਟ ਲੱਗੇ ਹੋਏ ਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਤੇ ਜੇ ਲਿੰਕ ਵਗੈਰਾ ਦੀ ਗੱਲ ਕਰੀਏ ਬਾਈ ਜੀ ਇਹਦੇ ਤੱਕ?
ਮੈਂ ਨਾ ਦੇਖੋ ਮਾੜੀ ਮੋਟੀ ਇਹਦੇ ਤੇ ਟੱਚਿੰਗ ਹੋਈ ਵੀ ਹੋਊਗੀ ਲਿੰਕਾਂ ਦੀ, ਹੋ ਸਕਦੀ ਹੈ ਵੀ ਮਾੜੀ ਮੋਟੀ, ਜਿਵੇਂ ਮੰਨ ਕੇ ਚੱਲੋ ਆਹ ਚੀਜ਼ ਚੇਂਜ ਹੋਈ ਵੀ ਹੈ ਇਹਦੀ।
ਠੀਕ ਹੈ। ਠੀਕ ਹੈ ਜੀ।
ਠੀਕ ਆ, ਆਹ ਸਾਰਾ ਓਰੀਜਨਲ ਹੈ, ਹੁੱਕ ਓਰੀਜਨਲ ਹੈਗੀ, ਮਗਰਾਟ ਰਿਮ ਸਾਰਾ ਕੁਝ ਓਰੀਜਨਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ ਤੇ ਬਾਕੀ ਤੁਸੀਂ ਚੈੱਕ ਵੀ ਕਰ ਸਕਦੇ। ਮਾਡਲ ਕਿੰਨੇ ਬਾਈ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਨਗਦ ਕੈਸ਼ ਦਾ ਜੀ।
ਦੋ ਹਜ਼ਾਰ ਪੰਦਰਾਂ ਮਾਡਲ। ਲੈ ਬਾਈ ਜੀ, ਪੀਬੀ ਉਨੱਤੀ ਮੋਗੇ ਦਾ ਨੰਬਰ। ਚਲੋ ਬਾਈ ਚੈੱਕ ਕਰੋ।
ਹਾਂਜੀ ਹਾਂ,
ਤੇ ਬਾਕੀ ਜੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ, ਡਿਮਾਂਡ ਦੀ ਗੱਲ ਕਰੀਏ ਬਾਈ ਜੀ?
ਇਹਦੀ ਹੈਗੀ ਚਾਰ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ।
ਠੀਕ ਹੈ, ਚਾਰ ਲੱਖ ਚਾਲੀ ਹਜ਼ਾਰ ਮੌਕੇ ਤੇ ਮਾਨਤਾਨ ਹੋ ਜੂ। ਤੇ ਅੱਗੇ ਆ ਗਿਆ ਬਾਈ ਜੀ ਝੋਟਾ ਟਰੈਕਟਰ, ਜਿਹੜਾ ਅੱਜ ਕੱਲ ਗੱਭਰੂਆਂ ਦੀ ਪੂਰੀ ਪਸੰਦ 'ਚ ਚੱਲ ਰਿਹਾ, ਪੰਜ ਸਟਾਰ 'ਚ ਆ ਗਿਆ ਤੇ ਨੌ ਸੌ ਤਰੇਹਠ ਐਫ ਈ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਇਹਦੇ ਟਾਇਰ ਚਾਰੇ ਨਾਲ ਦੇ ਆ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਦੋ ਹਜ਼ਾਰ ਅਠਾਰਾਂ ਦਾ ਟੌਪ ਮਾਡਲ ਹੈ ਜੀ ਇਹ, ਤੇ ਫਸਟ ਓਨਰ ਹੈ ਜੀ, ਬਠਿੰਡਾ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ, ਬਠਿੰਡਾ ਨੰਬਰ ਆ ਪੀ ਬੀ ਤਿੰਨ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ?
ਇਹਦੀ ਡਿਮਾਂਡ ਹੈਗੀ ਜੀ ਛੇ ਲੱਖ ਤੀਹ ਹਜ਼ਾਰ ਰੁਪਏ ਜੀ, ਤੀਹ ਹਜ਼ਾਰ ਰੁਪਏ।
ਛੇ ਲੱਖ ਤੀਹ ਹਜ਼ਾਰ ਰੁਪਇਆ। ਜੇ ਆਪਾਂ ਜਾਇਜ਼ ਰੇਟ ਇੱਕ ਵਾਰੀ ਕਹੀਏ ਬਾਈ ਜੀ, ਇਹਦਾ ਕਿੱਥੇ ਰੱਖ ਸਕਦੇ?
ਕੋਈ ਨਹੀਂ ਵੀਰ ਜੀ, ਤੁਸੀਂ ਫੋਨ ਕਰ ਦਿਓ, ਜਿਵੇਂ ਤੁਸੀਂ ਕਹੋਗੇ ਆਪਾਂ ਐਡਜਸਟ ਕਰ ਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ,
ਠੀਕ ਹੈ ਜੀ। ਲੈ ਬਾਈ ਜੀ, ਮੇਰਾ ਨੰਬਰ ਸਕਰੀਨ ਉੱਪਰ ਵੀ ਹੈਗਾ ਗਾ, ਮੇਰੇ ਨਾਲ ਕੰਟੈਕਟ ਕਰ ਲਿਓ, ਬਾਕੀ ਤਾਂ ਕੋਈ ਨਾ ਮਾਨਤਾਨ ਆਪਾਂ ਕਰਵਾ ਦਾਂਗੇ।
ਕੋਈ ਗੱਲ ਨਹੀਂ।
ਤੇ ਅਗਲਾ ਹੈਗਾ ਪ੍ਰੀਤ ਟਰੈਕਟਰ, ਟੂ ਸਪੀਡ ਚ ਬਾਈ ਜੀ, ਥ੍ਰੀ ਸਪੀਡ ਚ?
ਇਹ ਟੂ ਸਪੀਡ ਹੈ ਜੀ, ਸਾਈਡ ਗੇਅਰ ਹੈਗਾ, ਫਸਟ ਓਨਰ ਹੈਗਾ, ਪੰਜਾਬ ਨੰਬਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ, ਠੀਕ। ਦੋ ਹਜ਼ਾਰ ਇੱਕੀ ਮਾਡਲ ਆ। ਚਾਲ ਚਲਾਵੇ ਦੀ ਗੱਲ ਕਰੀਏ ਜੀ?
ਬਿਲਕੁਲ ਨਵਾਂ ਟਰੈਕਟਰ ਹੈ ਜੀ, ਵਾਹ ਕੇ ਅਗਲਾ ਤਸੱਲੀ ਕਰਕੇ ਜਾ ਸਕਦਾ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਨਾਲ ਦੇ ਜੀ ਇਹਦੇ ਪਚਾਸੀ ਪੈਸੇ ਨੇ, ਚਾਰੇ ਟਾਇਰ ਨੇ, ਟੌਪ ਮਾਡਲ ਹੈ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ। ਛਾਤਰੀ ਵਗੈਰਾ ਇਹਦੇ ਨਾਲ ਹੈਗੀ ਜਾਂ ਨਹੀਂ?
ਛਤਰੀ ਮਿਲੂਗੀ ਜੀ। ਹਾਂ,
ਛਾਤਰੀ ਮਿਲੂਗੀ ਬਾਈ ਜੀ ਜਿਹੜੇ ਟਰੈਕਟਰ ਹੈਗੇ ਨੇਗੇ, ਤੇ ਓਰੀਜਨਲ ਹੀ ਹੈ ਬਾਈ ਜੀ ਜਿੰਨਾ ਵੀ ਹੈਗਾ।
ਮੈਂ ਨਾ ਜਮਾ ਓਰੀਜਨਲ ਹੈ ਜੀ।
ਠੀਕ ਹੈ ਜੀ। ਇੱਕੀ ਮਾਡਲ ਆ ਬਾਈ ਜੀ ਤੇ ਪੰਜਾਬ ਨੰਬਰ। ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ।
ਠੀਕ ਹੈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈਗਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਟੱਚਿੰਗ ਫਚਿੰਗ ਦੀ ਬਾਈ ਜੀ ਗਾਰੰਟੀ ਹੋਊ ਜੀ, ਬਾਈ ਕਹਿੰਦਾ ਦੱਸ ਕੇ ਦੇਵਾਂਗੇ ਜਿਹੜੇ ਚ ਵੀ। ਅੱਗੇ ਹੈਗਾ ਬਾਈ ਜੀ ਅਰਜਨ ਨੋਵੋ ਤੇ ਡੀਲੈਕਸ ਮਾਡਲ ਚ ਡੀਜੀ ਸੈਂਸ ਵਾਲਾ ਕਦੇ ਬਾਈ ਜੀ ਇਹ।
ਇਹ ਜੀ ਇਹ ਛੇ ਸੌ ਪੰਜ ਡੀ I ਆ ਗਿਆ ਜੀ। ਇਹਦੇ ਵਿੱਚ ਤਿੰਨ ਮਾਡਲ ਆਉਂਦੇ ਆ, ਐਮ ਐਸ ਤੇ ਪੀ ਐਸ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇਹ ਟੌਪ ਵਾਲਾ ਮਾਡਲ ਹੈ ਜੀ ਡੀ I, ਸਤਵੰਜਾ ਐਚ ਪੀ ਵਾਲਾ ਵੀ ਕਹਿ ਦਿੰਦੇ ਇਹਨੂੰ, ਸੱਠ ਐਚ ਪੀ ਵਾਲਾ ਵੀ ਕਹਿ ਦਿੰਦੇ ਆ।
ਠੀਕ ਹੈ ਜੀ,
ਪੰਜਾਹ ਐਚ ਪੀ ਵਾਲਾ ਨਹੀਂ ਹੈਗਾ, ਇਸ ਗੱਲ ਦੀ ਜ਼ਿੰਮੇਵਾਰੀ ਹੋਊਗੀ। ਨਾਲ ਦੇ ਟਾਇਰ ਹੋਣਗੇ ਔਰ ਸੋਲਾਂ ਦੇ ਟਾਇਰਾਂ ਵਾਲਾ ਹੋਊਗਾ।
ਠੀਕ ਹੈ ਜੀ। ਸੋਲਾਂ ਦੇ ਟਾਇਰਾਂ ਵਾਲਾ ਹੋਊਗਾ, ਥ੍ਰੀ ਸਪੀਡ ਚ ਹੈਗਾ।
ਥ੍ਰੀ ਸਪੀਡ ਹੈਗਾ ਜੀ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਪੈਸੇ?
ਟਾਇਰ ਇਹਦੇ ਅੱਸੀ ਪੈਸੇ ਨਾਲ ਦੇ।
ਅੱਸੀ ਪੈਸੇ ਟਾਇਰ ਨਾਲ ਦੇ। ਤੇ ਲਓ ਬਾਈ ਜੀ, ਬਾਕੀ ਚੈੱਕ ਵੀ ਕਰ ਲਓ, ਕੰਡੀਸ਼ਨ ਓਕੇ ਪਈ ਹੈਗੀ, ਪਰ ਪਲੱਸ ਹੀ ਨਿਕਲਣਗੇ ਜੇ ਬੰਦਾ ਆਊਗਾ।
ਹਾਂਜੀ
ਤੇ ਟੱਚਿੰਗ ਵਚਿੰਗ ਦੀ ਗਾਰੰਟੀ ਹੈ।
ਹਾਂਜੀ ਹਾਂ, ਫਸਟ ਪਾਰਟੀ ਦਾ ਜੀ, ਪੰਜਾਬ ਨੰਬਰ।
ਤੇ ਕੀ ਡਿਮਾਂਡ? ਪੰਜਾਬ ਨੰਬਰ ਹੈਗਾ। ਕਿੱਥੋਂ ਦਾ ਨੰਬਰ ਹੈ ਬਾਈ ਜੀ ਇਹਦਾ?
ਇਹਦਾ ਨੰਬਰ ਹੈਗਾ ਜੀ ਪੀ ਬੀ ਬਿਆਲੀ ਪੰਜਾਬ ਦਾ।
ਪੀ ਬੀ ਬਿਆਲੀ। ਠੀਕ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ ਇਹਦੀ?
ਇਹਦੀ ਹੈਗੀ ਜੀ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਛੇ ਲੱਖ ਪੰਦਰਾਂ ਹਜ਼ਾਰ ਰੁਪਇਆ। ਠੀਕ ਹੈ ਜੀ।
ਹਾਂਜੀ ਹਾਂ,
ਪੰਜ ਹਜ਼ਾਰ ਰੁਪਇਆ, ਦਸ ਹਜ਼ਾਰ ਤਾਂ ਮੇਰਾ ਸਾਡੀ ਜੀ।
ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ, ਇੱਕ ਹੋਰ ਪ੍ਰੀਤ ਦਿਖਾਉਣੇ ਆ ਸੱਠ ਉਣੰਜਾ। ਤੇ
ਇਹਦੇ ਵਿੱਚ ਇਹਦੇ ਵਿੱਚ ਆ ਆ ਗਿਆ ਜੀ ਥ੍ਰੀ, ਇਹ ਲੋ ਦੇ ਵਿੱਚੋਂ ਲੋ ਕਰ ਦਿੰਦਾ ਜੀ।
ਠੀਕ ਹੈ ਜੀ,
ਜੇ ਆਪਾਂ ਲੋ ਕਰ ਲਿਆ, ਜਿਵੇਂ ਸੁਪਰ ਸੀਡਰ ਤੇ ਲੋਡ ਪੈਂਦੀ ਹੈ, ਇਹਨੂੰ ਥ੍ਰੀ ਸਪੀਡ ਵੀ ਕਹਿ ਸਕਦੇ ਹਾਂ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਕੰਪਨੀ ਦਾ ਲਾਇਆ ਹੋਇਆ ਹੈਗਾ ਤੇ ਲੋ ਤੋਂ ਲੋ ਹੋਰ ਕਰ ਦਿੰਦਾ।
ਠੀਕ ਹੈ,
ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ, ਰਿਵਰਸ ਪੀਟੀਓ ਸਟਿੱਕਰ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ,
ਫਸਟ ਪਾਰਟੀ ਦੇ ਨਾਂ ਹੈ, ਨਗਦ ਕੈਸ਼ ਹੈਗਾ।
ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਆਪਾਂ ਵੱਡੇ ਟਰੈਕਟਰ ਨਾਲੋਂ ਛੋਟੇ ਟਰੈਕਟਰ 'ਚ ਹੀ ਵੱਧ ਜਾਣ।
ਦੋ ਹਜ਼ਾਰ ਵੀਹ ਮਾਡਲ ਹੈ, ਨਾਲ ਦੇ ਟਾਇਰ ਇਹਦੇ ਅੱਸੀ ਪੈਸੇ ਜੀ ਨਾਲ ਦੇ,
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਜੀ ਇਹਦੇ? ਠੀਕ ਹੈ ਜੀ, ਸੋਲਾਂ ਦੇ ਟਾਇਰਾਂ 'ਚ ਜੀ
ਸੋਲਾਂ ਦੇ ਟਾਇਰ ਜੀ, ਟੌਪ ਮਾਡਲ।
ਤੇ ਬੀ ਕੇ ਟੀ ਦੇ। ਤੇ ਡਿਮਾਂਡ ਦੀ ਗੱਲ ਕਰੀਏ ਜੀ?
ਹਾਂਜੀ ਹਾਂ, ਡਿਮਾਂਡ ਇਹਦੀ ਹੈਗੀ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ। ਦੋਨੇ ਪ੍ਰੀਤਾਂ ਦਾ ਇੱਕੋ ਰੇਟ ਹੈ ਜੀ। ਇਹ ਵੀਹ ਮਾਡਲ ਹੈ, ਉਹ ਇੱਕੀ ਮਾਡਲ ਹੈ।
ਦੋਨੇ ਪ੍ਰੀਤਾਂ। ਠੀਕ ਹੈ ਜੀ।
ਜੇ ਜ਼ਿਆਦਾ ਰੇਟ ਵੱਧ ਹੋ ਜਾਏ ਥ੍ਰੀ ਸਪੀਡ ਚ ਆ ਗਈ।
ਉਹ ਜਾਂ ਥ੍ਰੀ ਸਪੀਡ ਹੈਗਾ, ਵੀਹ ਤੇ ਇੱਕੀ।
ਹਾਂਜੀ
ਤੇ ਲਓ ਬਾਈ ਜੀ, ਅੱਗੇ ਆ ਗਿਆ ਤਰਵੰਜਾ ਦਸ, ਤੇ ਇਹਦੀ ਵੀ ਕਹਿੰਦੇ ਡਿਮਾਂਡ ਬਹੁਤ ਜ਼ਿਆਦਾ ਹੈਗੀ, ਤੇ ਪੀ ਵੀ ਤਿੰਨ ਬਠਿੰਡੇ ਦਾ ਨੰਬਰ ਆ ਬਾਈ ਜੀ।
ਹਾਂਜੀ ਹਾਂ ਹਾਂਜੀ।
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਓਰੀਜਨਲ ਦੀ ਬਾਈ ਜੀ।
ਇਹ ਵੀਰ ਜੀ ਜਿਹੜਾ ਗੱਲ ਕਹਿ ਕੇ ਦੇਵਾਂਗੇ, ਇਹ ਹਰਿਆਣੇ ਤੋਂ ਪੰਜਾਬ ਨੰਬਰ ਲੱਗਿਆ ਵੇ, ਬਠਿੰਡਾ ਨੰਬਰ ਹੈ ਹੁਣ ਇਸ ਟਾਈਮ, ਆਰ ਆਰ ਸੀ ਆਪਣੇ ਕੋਲੇ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਨਾ ਗੱਲ? ਇਹ ਇਹਦੇ ਵੀ ਨਾਲ ਦੇ ਟਾਇਰ ਨੇ ਜੀ,
ਠੀਕ ਹੈ। ਜਿੰਨੇ ਟਰੈਕਟਰ ਹੈਗੇ ਬਾਈ ਜੀ, ਜਿਵੇਂ ਆਪਾਂ ਗੱਲ ਕਰੀਏ ਨਾਲ ਦੇ ਟਾਇਰਾਂ।
ਤਕਰੀਬਨ ਸਾਰਿਆਂ ਦੇ ਨਾਲ ਦੇ ਟਾਇਰ ਨੇ ਜੀ। ਹਾਂ
ਠੀਕ ਹੈ ਜੀ। ਜਿਵੇਂ ਆਪਾਂ ਕਹੀਏ ਟੌਪ ਮਾਡਲ ਲੈਣ ਲਈ ਟਰੈਕਟਰ ਸਾਡੇ ਨਾਲ ਸੰਪਰਕ।
ਹਾਂਜੀ ਹਾਂ, ਇਹ ਰਿਵਰਸ ਪੀਟੀਓ ਆ ਗਿਆ ਜੀ, ਰਿਵਰਸ ਪੀਟੀਓ ਆ ਗਿਆ ਜੀ, ਨਾਲ ਦੇ ਟਾਇਰ ਇਹਦੇ ਪਚੱਤਰ ਪੈਸੇ ਨੇਗੇ ਜੀ, ਦੋ ਹਜ਼ਾਰ ਅਠਾਰਾਂ ਮਾਡਲ।
ਠੀਕ ਹੈ ਜੀ, ਠੀਕ ਹੈ ਜੀ। ਦੋ ਹਜ਼ਾਰ ਅਠਾਰਾਂ ਮਾਡਲ ਹੈਗਾ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਪੂਰਾ ਕੋਕਾ ਪੀਸ ਪਿਆ ਹੈਗਾ ਟਰੈਕਟਰ।
ਤੇ ਬਠਿੰਡੇ ਦਾ ਨੰਬਰ ਬਾਈ ਜੀ ਲੱਗਿਆ ਹੋਇਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਛੇ ਲੱਖ ਤੇ ਪਚੱਤਰ ਹਜ਼ਾਰ ਰੁਪਏ।
ਠੀਕ ਹੈ ਜੀ, ਛੇ ਲੱਖ ਤੇ ਪਚੱਤਰ ਹਜ਼ਾਰ ਰੁਪਇਆ।
ਪਚੱਤਰ ਹਜ਼ਾਰ।
ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਪੂਰਾ ਕੋਕਾ ਪੀਸ ਹੈਗਾ ਤੇ ਹਰਿਆਣਾ ਨੰਬਰ ਆ, ਬਠਿੰਡੇ ਦਾ ਨੰਬਰ ਬਾਈ ਜੀ ਲੱਗਿਆ ਹੋਇਆ ਪੰਜਾਬ ਦਾ। ਤੇ ਲਓ ਬਾਈ ਜੀ, ਚੈੱਕ ਕਰੋ ਇਹ ਵੀ। ਇਹਦਾ ਜਿਵੇਂ ਆਪਾਂ ਬਾਈ ਜੀ ਆਪਾਂ ਕਹਿ ਦਈਏ ਸੈੱਟ ਥੱਲੇ ਖੜਾਉਣ ਵਾਲਾ ਕੰਮ ਹੀ ਹੈ ਨਾ ਇਹਦਾ ਤਾਂ।
ਇਹਦੇ ਟਾਇਰ ਜੀ ਨਾਲ ਦੇ ਨੱਬੇ ਪੈਸੇ ਨੇਗੇ।
ਠੀਕ ਹੈ ਜੀ। ਚਲੋ ਬਾਈ ਜੀ, ਨੱਬੇ ਪੈਸੇ ਟਾਇਰ ਨਾਲ ਦੇਣਗੇ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਇਹ ਹੈਗਾ ਜੀ ਦੋ ਹਜ਼ਾਰ ਉੱਨੀ ਮਾਡਲ,
ਠੀਕ ਹੈ ਜੀ। ਤੇ ਫਿਰ ਹੁਣ ਚਾਲ ਚਲਾਵੇ ਦੀ ਗੱਲ ਕਰੀਏ।
ਟੌਪ ਵਾਲਾ ਮਾਡਲ ਹੈ ਜੀ ਇਹ ਦੋ ਹਜ਼ਾਰ ਉੱਨੀ ਦਾ।
ਠੀਕ
ਜਿਹੜੀ ਗਾਹਕ ਦੀ ਪਸੰਦ ਹੁੰਦੀ ਹੈ, ਸੈਂਟਰ ਗੇਅਰ ਭਾਲਦਾ ਜ਼ਿਆਦੇ, ਡਿਸਟ੍ਰੀਬਿਊਟਰ ਦੇ ਨਾਲ ਹੈਗਾ ਜੀ, ਨਾਲ ਦੇ ਨੱਬੇ ਪੈਸੇ tyre, Bathinda number, first party, first party ਹਾਂ, ਜਮਾ ਨਵਾਂ ਜੀ, ਇਹਦਾ ਚੱਲੇ ਹੀ ਸਾਰਾ ਮੈਨੂੰ ਲੱਗਦਾ ਨੌ ਸੌ ਘੰਟਾ ਚੱਲਿਆ ਬਾਈ।
ਠੀਕ ਹੈ ਜੀ। ਇਹ ਵੀ ਬਠਿੰਡਾ ਨੰਬਰ ਹੈ, ਫਸਟ ਪਾਰਟੀ ਦਾ। ਜੇ ਚਾਲ ਚਲਾਵੇ ਦੀ ਗੱਲ ਕਰੀਏ ਵੀ ਕਿੰਨਾ ਕੁ? ਲੈ ਬਈ ਜੀ, ਨੌ ਸੌ ਘੰਟਾ, ਚਾਰ ਸੌ ਘੰਟਾ ਤੋਂ ਤੁਸੀਂ ਵਧਾਈਆਂ ਦੀ ਲਾ ਲਓ, ਬਾਕੀ ਚੱਲਿਆ ਹੋਇਆ ਖੇਤਾਂ 'ਚ। ਠੀਕ ਹੈ ਜੀ। ਤੇ ਬਾਕੀ ਬਾਈ ਨੇ ਦੱਸ ਹੀ ਦਿੱਤਾਗਾ ਵੀ ਜਿਹੜੇ ਟਰੈਕਟਰ ਹੁੰਦੇ ਨੇ ਆਪਣੇ ਕੋਲੇ ਤਕਰੀਬਨ ਬਾਈ ਜੀ।
ਇਹਦੇ ਇਹਦੀ ਡਿਮਾਂਡ ਛੇ ਲੱਖ ਰੁਪਏ।
ਇਹਦਾ ਛੇ ਲੱਖ ਰੁਪਇਆ।
ਹਾਂਜੀ,
ਠੀਕ ਹੈ ਜੀ, ਇਹਦੀ ਡਿਮਾਂਡ ਛੇ ਲੱਖ ਰੁਪਇਆ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ D I ਸੱਠ ਆਰ ਐਕਸ ਨੇ ਮਾਡਲ ਹੈ।
ਇੱਧਰ ਐਂ ਦਿਖਾਇਆ ਵਾ। ਇਹ ਆ ਗਿਆ ਜੀ ਸੱਠ ਕੈਟਾਗਰੀ ਵਾਲਾ ਆ ਗਿਆ ਜੀ, ਮਾਈਕੋ ਪੰਪ ਚ ਆ ਗਿਆ ਜੀ, ਚੇਂਜ ਸੈਟਲ ਗੇਅਰ ਵੀ ਕਹਿ ਦਿੰਦੇ ਇਹਨੂੰ, ਚੇਂਜਰ ਵੀ ਕਹਿ ਦਿੰਦੇ ਆ, ਠੀਕ ਹੈ ਨਾ।
ਠੀਕ ਹੈ ਜੀ, ਚੇਂਜਰ ਗੇਅਰ ਵਾਲਾ। ਠੀਕ ਹੈ ਜੀ।
ਤਿੰਨ ਸਪੀਡ ਆ ਗਿਆ ਜੀ, ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ।
ਇਹ ਮੇਰੇ ਆਪ ਦੇ ਨਾਂ ਆ, ਇੱਥੇ ਆਪ ਦੇ ਨਾਂ ਆ। ਪੀਵੀ ਉੱਨੀ ਨੰਬਰ ਹੈ, ਬੀਕਾ।
ਤੁਹਾਡੇ ਆਪਦੇ ਪੀਵੀ ਉੱਨੀ ਬਰਨਾਲੇ ਦਾ ਲੋਕਲ।
ਹਾਂਜੀ ਹਾਂ, ਪੀਵੀ ਉੱਨੀ ਨੰਬਰ ਹੈ ਇਹਦਾ, ਫਸਟ ਪਾਰਟੀ ਦੇ ਨਾਂ ਹੈ।
ਠੀਕ ਹੈ ਜੀ, ਫਸਟ ਪਾਰਟੀ ਦਾ। ਤੇ ਬਾਕੀ ਬਾਈ ਜੀ ਪਿੱਛੋਂ ਦਿਖਾ ਦਿਓ ਲਿੰਕਾਂ ਵਗੈਰਾ, ਕੰਡੀਸ਼ਨ ਪੂਰੀ ਸਾਫ਼ ਹੈ ਟਰੈਕਟਰ ਦੀ।
ਹਾਂਜੀ ਹਾਂ,
ਤੇ ਬਾਈ ਦੇ ਬਾਈ ਦੇ ਨਾਮ ਹੈਗਾ ਆਪਦੇ ਤੇ ਮਾਡਲ ਹੈਗਾ ਇੱਕੀ।
ਐਂ ਦਿਖਾਇਆ
ਠੀਕ ਹੈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ।
ਨਵੀਂ ਆਈ, ਇਹਦਾ ਚੱਲਿਆ ਹੀ ਸਾਰਾ ਸਾਢੇ ਪੰਜ ਸੌ ਤੇ ਛੇ ਸੌ ਘੰਟਾ ਚੱਲਿਆ ਹੋਇਆ, ਨੱਬੇ ਪੈਸੇ ਟਾਇਰ ਨਾਲ ਦੇ, ਗਰੰਟੀ ਆ ਆਪਣੀ।
ਠੀਕ ਹੈ, ਜਿਵੇਂ ਮੈਂ ਕਹਿਣਾ। ਠੀਕ ਹੈ ਜੀ। ਤੇ ਲਓ ਬਾਈ ਜੀ, ਗਾਰੰਟੀ ਆ।
ਹਾਂਜੀ ਹਾਂ, ਟੌਪ ਵਾਲਾ ਮਾਡਲ ਆ ਗਿਆ ਜੀ ਇਹ।
ਠੀਕ ਹੈ ਜੀ। ਤੇ ਨੰਬਰ ਬਾਈ ਜੀ ਪੀਬੀ ਉੱਨੀ ਬਰਨਾਲੇ ਦਾ, ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗੀ ਜੀ ਛੇ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ, ਤਿੰਨ ਸਪੀਡ ਚੇਂਜਰ ਵਾਲਾ, ਪੀਵੀ ਉੱਨੀ ਨੰਬਰ, ਫਸਟ ਓਨਰ।
ਠੀਕ ਹੈ ਜੀ, ਪੀਬੀ ਉੱਨੀ ਆਪਦੇ ਨਾਮ।
ਹਾਂਜੀ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ।
ਇਹ ਆ ਗਿਆ ਜੀ ਤਰਵੰਜਾ ਦਸ, ਤੇ ਇਹਦੇ ਨਾਲ ਦੇ ਟਾਇਰ ਆ ਗਏ ਜੀ, ਅੱਸੀ ਪੈਸੇ ਟਾਇਰ ਨਾਲ ਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਨਵਾਂ ਟਰੈਕਟਰ ਹੈਗਾ, ਫਸਟ ਪਾਰਟੀ ਦੇ ਨਾਂ ਹੈ ਜੀ।
ਠੀਕ ਹੈ ਜੀ, ਸੋਲਾਂ ਦੇ ਗੱਲ।
ਹਾਂਜੀ ਹਾਂ, ਸੋਲਾਂ ਦੇ ਟਾਇਰ ਨੇ ਜੀ, ਇਹਦੇ ਡਿਸਟ੍ਰੀਬਿਊਟਰ ਹੈਗਾ ਨਾਲ ਕੰਪਨੀ ਦਾ, ਤੇ ਡਬਲ ਪੀਟੀਓ ਚ ਆ ਗਿਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਡਬਲ ਪੀਟੀਓ ਚ ਆ ਗਿਆ, ਅਠਾਰਾਂ ਮਾਡਲ ਹੈਗਾ।
ਹਾਂਜੀ ਹਾਂ, ਫਸਟ ਪਾਰਟੀ ਦੇ ਨਾਮ ਹੈ ਜੀ। ਹਾਂਜੀ ਹਾਂ,
ਠੀਕ ਹੈ ਜੀ। ਜੇ ਚਾਲ ਚਲਾਵੇ ਦੀ ਇਹਦੀ ਵੀ ਗੱਲ ਕਰੀਏ ਬਾਈ ਜੀ, ਕਿੰਨੀ ਕੁ?
ਨਵਾਂ ਹੀ ਹੈ ਜੀ ਚੱਲਿਆ ਇਹ, ਤੇ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ ਹੋਊਗਾ ਜੀ ਆਈਡੀਆ ਜਿਹਾ ਬਸ।
ਠੀਕ ਹੈ, ਬਾਰਾਂ ਤੇਰਾਂ ਸੌ ਘੰਟਾ ਇਹ ਚੱਲਿਆ ਹੋਇਆ।
ਹਾਂਜੀ ਹਾਂ,
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ ਜੀ ਛੇ ਲੱਖ ਅਠੱਤਰ ਸਤੱਤਰ ਹਜ਼ਾਰ ਰੁਪਏ ਜੀ, ਸੱਤਰ ਹਜ਼ਾਰ।
ਠੀਕ ਹੈ ਜੀ, ਛੇ ਲੱਖ ਸੱਤਰ ਹਜ਼ਾਰ। ਠੀਕ ਹੈ ਜੀ।
ਇਹ ਤੋਂ ਬਾਅਦ ਜੀ ਆਪਣੇ ਕੋਲ ਟਰੈਕਟਰ ਜਿਹੜੇ ਖੜੇ ਆ, ਇੱਕ ਸੋਨਾਲੀਕਾ ਸੱਠ ਖੜਾ ਜੀ, ਟੌਪ ਮਾਡਲ, ਟੂ ਸਪੀਡ ਦੇ ਵਿੱਚ, ਕਨੋਪੀ ਛਤਰੀ ਲੱਗੀ ਆ ਉਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਜੀ, ਉਹਦਾ ਹੈਗਾ ਪੀਵੀ ਉੱਨੀ ਨੰਬਰ ਹੈ, ਉੱਨੀਵਾਂ ਮਾਡਲ ਹੈਗਾ, ਕਨੋਪੀ ਛਤਰੀ ਲੱਗੀ ਆ, ਸੋਲਾਂ ਦੇ ਟਾਇਰਾਂ ਵਾਲਾ, ਸੋਨਾਲੀਕਾ ਸੱਠ, ਸੋਨਾਲੀਕਾ ਸੱਠ ਦੋ ਹਜ਼ਾਰ ਵੀਹ ਮਾਡਲ ਆ ਗਿਆ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਪੀਵੀ ਤੇਰਾਂ ਨੰਬਰ ਹੈ ਜੀ, ਉਹਦੇ ਨਾਲ ਦੇ ਟਾਇਰ ਨੇ ਜੀ, ਪਚਾਸੀ ਪੈਸੇ, ਟਰੈਕਟਰ ਬਿਲਕੁਲ ਨਵਾਂ ਜੀ। ਉਹ ਡੀਆਈ ਸੌ ਦੇ ਵਿੱਚ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਟੂ ਸਪੀਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੀਸਰਾ ਟਰੈਕਟਰ ਆ ਗਿਆ ਜੀ ਹਾਲੈਂਡ, ਪੰਜ ਸੌ ਘੰਟਾ ਚੱਲਿਆ ਹੋਇਆ, ਓਰੀਜਨਲ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਜੀ।
ਫਸਟ ਪਾਰਟੀ ਦੇ ਨਾਮ ਹੈ ਜੀ।
ਠੀਕ ਹੈ ਜੀ।
ਉਹ ਤਿੰਨ ਟਰੈਕਟਰ ਆਪਣੇ ਕੋਲ ਅੱਜ ਸ਼ਾਮ ਤੱਕ, ਕੱਲ ਤੱਕ ਸ਼ਾਮ ਤੱਕ ਅੱਜ ਪਹੁੰਚ ਸਕਦੇ ਆ।
ਠੀਕ ਹੈ ਜੀ, ਫੋਟੋਆਂ ਮੰਗਾ ਲਿਓ ਬਾਈ ਜੀ। ਤੇ ਅੱਗੇ ਤੁਹਾਨੂੰ ਇੱਕ ਹੋਰ ਝੋਟਾ ਟਰੈਕਟਰ ਦਿਖਾਉਣੇ ਚੁਰੰਜਾ ਜ਼ੀਰੋ ਪੰਜ।
ਹਾਂਜੀ, ਇਹ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ,
ਤੇ ਲਓ ਬਾਈ ਜੀ, ਫੁੱਲ ਟੌਪ ਮਾਡਲ ਆ ਗਿਆ।
ਇਹ ਸੈਕਰੋਮਿਕਸ ਗੇਅਰ ਚ ਆ ਗਿਆ ਜੀ।
ਠੀਕ ਹੈ ਜੀ।
ਤੇ ਇਹਦੇ ਮੂਹਰੇ ਵੇਟ ਲੱਗੇ ਹੋਏ ਜੀ,
ਠੀਕ ਹੈ ਜੀ। ਵੇਟ ਕਿੰਨੇ ਕੁ ਵੇਟ, ਕਿੰਨੇ ਕੁਇੰਟਲ ਦੇ ਵੇਟ ਹੋਣਗੇ ਬਾਈ?
ਇਹ ਤੁਹਾਡੇ ਸਾਹਮਣੇ ਹੀ ਆ ਜੀ, ਦੇਖ ਲਓ।
ਠੀਕ ਹੈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ।
ਆ ਜਾ ਇੱਧਰ ਆ ਜਾ।
ਤੇ ਲਓ ਬਾਈ ਜੀ।
ਇਹ ਜੇਡੀ ਲਿੰਕ ਚ ਆ ਗਿਆ ਜੀ, ਸੈਕਰੋਮਿਕਸ ਗੇਅਰ ਆ ਗਿਆ ਜੀ।
ਠੀਕ ਹੈ ਜੀ।
ਇਹ ਇਹ ਟੌਪ ਮਾਡਲ ਆ ਗਿਆ ਜੀ।
ਠੀਕ ਹੈ ਜੀ। ਠੀਕ
ਇਹਦਾ ਨੰਬਰ ਹੈਗਾ ਜਿਹੜਾ ਜੀ ਐਚ ਆਰ ਹੈਗਾ।
ਠੀਕ ਹੈ ਜੀ।
ਜਿਹੜਾ ਵੀ ਗਾਹਕ ਖਰੀਦ ਖਰੀਦੂਗਾ ਉਹਦਾ ਲੋਕਲ ਨੰਬਰ ਲੱਗ ਜੂਗਾ। ਉਹਦੇ ਵਿੱਚ ਇਹ ਬੈਨੀਫਿਟ ਹੋ ਜੂ ਵੀ ਕੋਈ ਵੀ ਲੋਕ ਗਾਹਕ ਲੈਂਦਾ ਪੰਜਾਬ ਦਾ, ਉਹਦੇ ਵਿੱਚ ਉੱਥੋਂ ਦਾ ਉਹਦਾ ਲੋਕਲ ਨੰਬਰ ਲੱਗ ਜੂ, ਉਹਦੇ ਨਾਂ ਹੋ ਜੂ, ਨਾਲੇ ਸੈਕੰਡ ਓਨਰ ਹੋ ਜੂ।
ਲੋਕਲ ਨੰਬਰ ਲੱਗ। ਹਾਂਜੀ।
ਇਸ ਟਾਈਮ ਫਸਟ ਓਨਰ ਹੈ ਇਹ, ਪਹਿਲੀ ਪਾਰਟੀ ਤੋਂ ਖਰੀਦਿਆ ਹੋਇਆ, ਚਾਰੇ ਟਾਇਰ ਨਾਲ ਦੇ, ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਲਓ ਬਾਈ, ਚਾਰੇ ਟਾਇਰ ਨਾਲ ਦੇ ਹੈਗੇ।
ਹਾਂਜੀ ਹਾਂ,
ਤੇ ਪੰਜਾਬ ਨੰਬਰ ਕਿ ਬਾਈ ਜੀ ਯਾਰ?
ਸਿਸਟਮ ਲੱਗਿਆ ਹੋਇਆ ਜੀ ਉੱਪਰ ਵੀਹ ਹਜ਼ਾਰ ਦਾ, ਪੰਦਰਾਂ ਹਜ਼ਾਰ ਦੀ ਕਨੋਪੀ ਲੱਗੀ ਆ, ਕੁਝ ਨਹੀਂ ਲਾਉਣਾ ਆਪਾਂ, ਸਾਰਾ ਕੁਝ ਅਸੀਂ ਦੇਣਾ ਗਾ ਜੀ ਇਹ।
ਠੀਕ ਹੈ ਜੀ। ਜਿੱਦਾਂ ਹੈਗਾ ਬਾਈ ਜੀ, ਏਦਾਂ ਹੀ ਦੇਣਾਗਾ।
ਹਾਂਜੀ, ਡਿਸਟ੍ਰੀਬਿਊਟਰ ਆ ਗਿਆ, ਬਿਲਕੁਲ ਟੌਪ ਵਾਲਾ ਮਾਡਲ ਆ ਗਿਆ ਜੀ।
ਤੇ ਲਓ ਬਾਈ। ਠੀਕ ਹੈ ਜੀ, ਓਰੀਜਨਲ ਦੀ ਗਾਰੰਟੀ।
ਹਾਂਜੀ ਹਾਂ,
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਲਓ ਬਾਈ ਜੀ, ਬਾਕੀ ਤੁਸੀਂ ਟਰੈਕਟਰ ਜਿੰਨੇ ਵੀ ਹੈਗੇ ਸਾਰੇ ਦੇਖ ਲਏ, ਤੇ ਕਿਰਾਏ ਵਗੈਰਾ ਤੇ ਵੀ ਬਾਈ ਜੀ ਦੇ ਦਿੰਦੇ ਨਾ ਜਿੰਨੇ ਟਰੈਕਟਰ ਹੈਗੇ।
ਹਾਂਜੀ ਹਾਂ,
ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਾਂ ਨੂੰ।
ਲੋਕੇਸ਼ਨ ਇਹ ਜੀ ਆਪਣਾ ਇੱਥੋਂ ਸਹੀ ਮੰਨ ਕੇ ਚੱਲੋ ਜਿਹੜਾ ਬਠਿੰਡਾ ਰੋਡ ਹੈ, ਆਪਣੇ ਘਰ ਤੋਂ ਫਾਸਲਾ ਜਿਹੜਾ ਵੱਧ ਤੋਂ ਵੱਧ ਇਹ ਮੰਨੋ ਵੀ ਇੱਕ ਕਿਲੋਮੀਟਰ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਠੀਕ ਹੈ, ਧੰਨਵਾਦ ਜੀ। ਆਇਆਂ ਨੂੰ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।